ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸਾਂ ਵਿਦੇਸਾਂ ਵਿੱਚ ਵਸਦੇ ਹੋਏ ਭੈਣ ਭਰਾ ਮੇਰੀ ਫਤਿਹ ਪ੍ਰਵਾਨ ਕਰਨ। ਹਾਂਜੀ ਵਾਹਿਗੁਰੂ ਜੀ, ਆਪਾਂ ਅੱਜ ਗੱਲ ਕਰਾਂਗੇ ਅੰਮ੍ਰਿਤ ਵੇਲੇ ਦੀ, ਕਿਉਂਕਿ ਕਿਉਂ ਮੇਰੇ ਭੈਣਾਂ ਭਰਾਵਾਂ ਦੇ ਸਵਾਲ ਹੁੰਦੇ ਨੇ, ਭੈਣਾਂ ਦੇ ਜ਼ਿਆਦਾਤਰ ਤੇ ਬਹੁਤ ਸਵਾਲ ਹੁੰਦੇ ਨੇ ਕਿ ਸਾਨੂੰ ਅੰਮ੍ਰਿਤ ਵੇਲੇ ਸਾਥੋਂ ਉੱਠ ਨਹੀਂ ਹੁੰਦਾ, ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ। ਤਾਂ ਉਹਦੇ ਦੇ ਆਧਾਰ 'ਤੇ ਮੈਂ ਵੀਡੀਓ ਬਣਾਉਣ ਲੱਗੀ ਹਾਂ ਕਿ ਭੈਣਾਂ ਦੇ ਸਵਾਲਾਂ ਦੇ ਰਿਪਲਾਈ ਨੇ ਇਹ, ਕਿ ਆਪਾਂ ਅੰਮ੍ਰਿਤ ਵੇਲੇ ਜਾਗਣਾ ਆਪਾਂ ਨੂੰ ਬਹੁਤ ਜ਼ਰੂਰੀ ਹੁੰਦਾ, ਅੰਮ੍ਰਿਤ ਵੇਲਾ ਸੰਭਾਲਣਾ ਬਹੁਤ ਜ਼ਰੂਰੀ ਹੁੰਦਾ। ਹਾਂ, ਮੈਂ ਇਸ ਗੱਲ ਨੂੰ ਵੀ ਮੈਂ ਮੰਨਦੀ ਹਾਂ। ਪਹਿਲਾਂ ਤਾਂ ਮੈਂ ਤੁਹਾਨੂੰ ਅੱਗੇ ਰਿਕੁਐਸਟ ਕਰਦੀ ਹਾਂ ਕਿ ਵੀਡੀਓ, ਧਾਰਮਿਕ ਵੀਡੀਓ ਵੇਖਣ ਲਈ ਜਿਹੜੇ ਮੇਰੇ ਚੈਨਲ 'ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਜੋ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਵੀਡੀਓ, ਅੱਗੇ ਸ਼ੇਅਰ ਕਰਿਆ ਕਰੋ। ਜੇ ਤੁਹਾਨੂੰ ਨਹੀਂ ਵੀ ਵਧੀਆ ਲੱਗਦੀ ਹੁੰਦੀ ਤਾਂ ਵੀ ਕਮੈਂਟ ਕਰ ਦਿਆ ਕਰੋ ਕਿ ਤੁਹਾਡੀ ਵੀਡੀਓ ਦੇ ਵਿੱਚ ਆਹ ਗਲਤੀ ਆ। ਬਟ ਆਪਾਂ ਗਲਤੀ ਵਾਲੀ ਗੱਲ ਨਹੀਂ ਕਰਦੇ, ਆਪਾਂ ਇਹ ਨਹੀਂ ਕਹਿੰਦੇ, ਕਈ ਇਨਸਾਨਾਂ ਤੋਂ ਗਲਤੀਆਂ ਹੋ ਵੀ ਜਾਂਦੀਆਂ ਹੁੰਦੀਆਂ ਨੇ। ਕਈ ਵਾਰੀ ਮੈਥੋਂ ਲਫ਼ਜ਼ ਇੱਧਰ ਉੱਧਰ ਬੋਲਿਆ ਵੀ ਜਾਵੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ, ਧਿਆਨ ਨਾਲ ਸੁਣਿਆ ਕਰੋ, ਵੀਡੀਓ ਦੇ ਵਿੱਚ ਕੀ ਆ, ਕੀ ਸਿੱਖਣ ਨੂੰ ਮਿਲਦਾ, ਕਿਹੜੇ ਲੈਵਲ 'ਤੇ ਵੀਡੀਓ ਬਣੀ ਹੋਈ ਆ, ਅਤੇ ਇਸ ਕਰਕੇ ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਹੁਣ ਆਪਾਂ ਬਿਨਾਂ ਟਾਈਮ ਵੇਸਟ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ ਖਾਲਸਾ ਜੀ, ਵੀਡੀਓ ਮੈਂ ਇਸ ਲੈਵਲ 'ਤੇ ਬਣਾਉਣ ਲੱਗੀ ਹਾਂ, ਅੰਮ੍ਰਿਤ ਵੇਲਾ ਸੰਭਾਲਣ ਦੀ ਗੱਲ ਕਰਦੀ ਹਾਂ ਕਿ ਭੈਣਾਂ ਦੇ ਸਵਾਲ ਨੇ ਕਿ ਅੰਮ੍ਰਿਤ ਵੇਲੇ ਸਾਥੋਂ ਉੱਠ ਨਹੀਂ ਹੁੰਦਾ, ਅਤੇ ਜਦੋਂ ਕਿ ਅਸੀਂ ਉੱਠਦੇ ਹਾਂ ਅਤੇ ਉਸ ਤੋਂ ਬਾਅਦ ਸਾਡਾ ਬੱਚਿਆਂ ਦਾ ਨਾਸ਼ਤੇ ਦਾ ਟਾਈਮ ਹੋ ਜਾਂਦਾ। ਉਸ ਤੋਂ ਬਾਅਦ ਸਾਡਾ ਹੁਣ ਤਾਂ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਗਈਆਂ ਨੇ ਅਤੇ ਕਹਿ ਦਿੰਦੀਆਂ ਕਿ ਸਾਨੂੰ ਬੱਚਿਆਂ ਨੂੰ ਵੀ ਰੈਡੀ ਕਰਨਾ ਪੈਂਦਾ ਅਤੇ ਸਾਡਾ ਗੁਰੂ ਘਰ ਜਾਣ ਦਾ ਵੀ ਟਾਈਮ ਨਹੀਂ ਮਿਲਦਾ ਅਤੇ ਅੰਮ੍ਰਿਤ ਵੇਲਾ ਅਸੀਂ ਨਹੀਂ ਸੰਭਾਲ ਸਕਦੇ, ਸਾਥੋਂ 3 ਵਜੇ ਜਾਂ 4 ਵਜੇ ਨਹੀਂ ਉੱਠ ਹੁੰਦਾ। ਦੇਖੋ ਜੀ, ਉੱਠ ਤਾਂ ਆਪਾਂ ਨੀਂਦ ਨੂੰ ਖਰਾਬ ਕਰਕੇ, ਜੇ ਆਪਾਂ ਕਹੀਏ ਕਿ ਆਪਣਾ ਏਸੀ ਛੱਡਿਆ ਹੋਵੇ ਜਾਂ ਕੂਲਰ ਛੱਡਿਆ ਹੋਵੇ ਤਾਂ ਆਪਾਂ ਨੂੰ ਨੀਂਦ ਜ਼ਰੂਰ 4 ਵਜੇ ਆਉਂਦੀ ਹੈ ਕਿ ਠੰਡਾ ਮੱਠਾ ਮੌਸਮ ਹੁੰਦਾ, 4 ਵਜੇ ਆਪਾਂ ਨੂੰ ਨੀਂਦ ਜ਼ਰੂਰ ਆਉਂਦੀ ਹੈ। ਪਰ ਆਪਾਂ ਇੱਕ ਉਸ ਨੀਂਦ ਨੂੰ, ਨੀਂਦ ਆਪਾਂ ਨੂੰ ਨਹੀਂ ਪਿਆਰੀ, ਆਪਾਂ ਨੂੰ ਗੁਰੂ ਦੀ ਰਹਿਤ ਪਿਆਰੀ ਹੈ, ਆਪਾਂ ਨੂੰ ਅੰਮ੍ਰਿਤ ਵੇਲਾ ਪਿਆਰਾ। ਵੀ ਜਿਹੜਾ ਬੰਦਾ ਅੰਮ੍ਰਿਤ ਵੇਲਾ ਸੰਭਾਲਣ ਲੱਗ ਗਿਆ ਖਾਲਸਾ ਜੀ, ਉਹ ਅੰਮ੍ਰਿਤ ਵੇਲਾ ਸੰਭਾਲਦਾ ਜਦੋਂ ਅਤੇ ਅੰਮ੍ਰਿਤ ਵੇਲਾ ਸੰਭਾਲਣ ਦੇ ਨਾਲ ਫਿਰ ਬੰਦਾ ਭਵ ਸਾਗਰ ਪਾਰ ਕਰ ਜਾਂਦਾ, ਗੁਰੂ ਦੇ ਹੋ ਜਾਂਦੇ ਹਾਂ, ਗੁਰੂ ਦੇ ਚਰਨਾਂ ਨਾਲ ਆਪਣੀ ਤਾਂ ਅੰਮ੍ਰਿਤ ਵੇਲੇ ਤਾਰ ਜੁੜਦੀ ਹੈ। ਫਿਰ ਆਪਾਂ ਜੋ ਬਾਣੀ ਪੜ੍ਹਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਉਹੀ ਉਹੀ ਵਰਦਾਨ ਦਿੰਦੇ ਨੇ ਜੋ ਆਪਣੇ ਮਨ ਦੇ ਵਿੱਚ ਹੁੰਦਾ, ਜੋ ਮਨ ਦੇ ਵਿੱਚ ਭਾਵਨਾ ਲੈ ਕੇ। ਅੱਛਾ, ਅੰਮ੍ਰਿਤ ਵੇਲੇ ਉੱਠਣ ਦਾ ਮੈਂ ਇੱਕ ਛੋਟੀ ਜਿਹੀ ਜੁਗਤੀ ਦੱਸ ਦਿੰਦੀ ਹਾਂ ਤੁਹਾਨੂੰ ਕਿ ਅੰਮ੍ਰਿਤ ਵੇਲੇ ਆਪਾਂ ਕਿਵੇਂ ਜਾਗ ਜਾਂਦੇ ਹਾਂ। ਅੰਮ੍ਰਿਤ ਵੇਲੇ ਜਾਗਣ ਦੀ ਇੱਕ ਛੋਟੀ ਜਿਹੀ ਵਿਧੀ ਹੈ ਕਿ ਆਪਾਂ ਜਦੋਂ ਸ਼ਾਮ ਨੂੰ ਸੌਣ ਲੱਗਿਆ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਉਸ ਤੋਂ ਉਪਰੰਤ ਬਿਲਕੁਲ ਅੰਮ੍ਰਿਤ ਵੇਲੇ ਉੱਠਣ ਦਾ ਸੌਖਾ ਜਿਹਾ ਤਰੀਕਾ ਹੈ ਜੀ। ਸ਼ਾਮ ਨੂੰ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਨ ਤੋਂ ਬਾਅਦ ਤੁਸੀਂ 5 ਚੌਪਾਈ ਸਾਹਿਬ ਦੇ ਪਾਠ ਕਰ ਲਓ। ਜੇ ਤੁਸੀਂ 5 ਨਹੀਂ ਕਰ ਸਕਦੇ, ਤੁਸੀਂ ਘੱਟ ਕਰ ਲਓ। ਜੇ ਤੁਸੀਂ ਵੱਧ ਕਰ ਸਕਦੇ ਹੋ ਤਾਂ ਵੱਧ ਵੀ ਕਰ ਲਓ। ਕੋਈ ਚੌਪਾਈ ਸਾਹਿਬ ਦਾ ਪਾਠ ਜ਼ਿਆਦਾ ਵੱਡਾ ਨਹੀਂ ਹੈਗਾ, ਬਟ ਇਹ ਪਾਠ ਜਿਹੜਾ ਹੈਗਾ ਬਹੁਤ ਰੱਖਿਆ ਵਾਲਾ ਅਤੇ ਬਹੁਤ ਸ਼ਕਤੀਸ਼ਾਲੀ। ਗੁਰੂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪਿਪੌਰ ਵਿਖੇ ਇਹ ਬਾਣੀ ਉਚਾਰਨ ਕੀਤੀ ਸੀਗੀ। ਚੌਪਾਈ ਸਾਹਿਬ ਦੀ ਬਾਣੀ ਗੁਰਸਿੱਖ ਦੀ ਜ਼ਿੰਦਗੀ ਦਾ ਇੱਕ ਅੰਗ ਆ, ਇੱਕ ਹਿੱਸਾ, ਜਿਵੇਂ ਜਪਜੀ ਸਾਹਿਬ ਆਪਾਂ ਨੂੰ ਅੰਮ੍ਰਿਤ ਵੇਲੇ ਦਿੱਤਾ ਹੋਇਆ, ਜਿਹੜੀ ਚੌਪਾਈ ਸਾਹਿਬ ਦੀ ਬਾਣੀ ਆ, ਇਹ ਆਪਾਂ ਸ਼ਾਮ ਨੂੰ ਵੀ ਪੜ੍ਹ ਸਕਦੇ ਹਾਂ, ਸੁਬਾਹ ਵੀ ਪੜ੍ਹ ਸਕਦੇ ਹਾਂ, ਦੁਪਹਿਰੇ ਵੀ ਪੜ੍ਹ ਸਕਦੇ ਹਾਂ, ਜਦੋਂ ਵੀ ਆਪਣਾ ਟਾਈਮ ਲੱਗੇ ਆਪਾਂ ਪੜ੍ਹ ਸਕਦੇ ਹਾਂ। ਅਤੇ ਮੈਂ ਭੈਣਾਂ ਨੂੰ ਇਹ ਬੇਨਤੀ ਕਰਦੀ ਹਾਂ, ਵੈਸੇ ਵੀਰ ਤਾਂ ਅੰਮ੍ਰਿਤ ਵੇਲਾ ਸੰਭਾਲ ਲੈਂਦੇ ਆ, ਉੱਠ ਜਾਂਦੇ, ਜ਼ਿਆਦਾਤਰ ਤਾਂ ਭੈਣਾਂ ਨੂੰ ਹੁੰਦਾ ਕਿ ਭੈਣਾਂ ਨੂੰ ਅੰਮ੍ਰਿਤ ਵੇਲੇ ਉੱਠਣਾ ਬਹੁਤ ਔਖਾ ਹੋ ਜਾਂਦਾ ਅਤੇ ਵੈਸੇ ਔਖਾ ਵੀਰਾਂ ਨੂੰ ਵੀ ਹੁੰਦਾ। ਅਤੇ ਕਿਉਂਕਿ ਅੰਮ੍ਰਿਤ ਵੇਲਾ ਜਦੋਂ ਹੁੰਦਾ ਉਦੋਂ ਗਰਮੀ ਦਾ ਮੌਸਮ ਹੈ, ਰਾਤਾਂ ਛੋਟੀਆਂ, ਮੈਂ ਵੀ ਇਸ ਗੱਲ ਨਾਲ ਐਗਰੀ ਹਾਂ ਕਿ ਰਾਤਾਂ ਛੋਟੀਆਂ, ਦਿਨ ਵੱਡੇ ਨੇ, ਨੀਂਦ ਆਉਂਦੀ ਆ, ਪਰ ਤੁਸੀਂ ਇੱਕ ਵਾਰੀ ਅਰਦਾਸ ਕਰਕੇ ਸੋਇਆ ਕਰੋ ਰਾਤ ਨੂੰ। ਅਰਦਾਸ ਇਹ ਬੇਨਤੀ ਕਰਨੀ ਆ, ਗਲ ਵਿੱਚ ਹਜ਼ੂਰੀਆ ਪਾ ਕੇ ਅਰਦਾਸ ਕਰੋ ਤੁਸੀਂ ਇੱਕ ਲੰਬੀ ਗੁਰੂ ਸਾਹਿਬ ਅੱਗੇ, ਮਹਾਰਾਜ ਸੱਚੇ ਪਾਤਸ਼ਾਹ, ਜਿੰਨੇ ਵਜੇ ਤੁਸੀਂ ਟਾਈਮ ਨੋਟ ਕਰ ਲਿਓ ਖਾਲਸਾ ਜੀ, ਇਹ ਗੱਲ ਮੇਰੀ ਇੱਕ ਆਪਦੇ ਪੱਲੇ ਨਾਲ ਬੰਨ੍ਹ ਕੇ ਇਹ ਅਰਦਾਸ ਕਰਕੇ ਦੇਖਿਓ, ਫਿਰ ਦੇਖਿਓ ਤੁਹਾਡੇ ਤੋਂ ਉੱਠ ਹੁੰਦਾ ਕਿ ਨਹੀਂ ਹੁੰਦਾ। ਜੇ ਨਾ ਉੱਠ ਹੋਇਆ ਤਾਂ ਮੇਰੀ ID 'ਤੇ ਆ ਕੇ ਮੈਨੂੰ ਕਮੈਂਟ ਕਰਨਾ, ਠੀਕ ਹੈ ਜੀ। ਤੁਸੀਂ ਜਦੋਂ ਸ਼ਾਮ ਨੂੰ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਦੇ ਹੋ ਤਾਂ ਉਦੋਂ ਤੁਸੀਂ ਇਹ ਅਰਦਾਸ ਬੇਨਤੀ ਕਰਕੇ ਪੈਣਾ, ਹੇ ਮਹਾਰਾਜ ਸੱਚੇ ਪਾਤਸ਼ਾਹ, ਚੌਪਾਈ ਸਾਹਿਬ ਦਾ ਪਾਠ ਕਰਕੇ, ਹੇ ਮਹਾਰਾਜ ਸੱਚੇ ਪਾਤਸ਼ਾਹ, ਸਾਨੂੰ ਅੰਮ੍ਰਿਤ ਵੇਲੇ ਜਿੰਨੇ ਵਜੇ ਦਾ ਤੁਸੀਂ ਟਾਈਮ ਦੱਸੋਗੇ, ਤੁਹਾਨੂੰ ਅਲਾਰਮ ਲਾਉਣ ਦੀ ਲੋੜ ਨਹੀਂ, ਮਹਾਰਾਜ ਤੁਹਾਨੂੰ ਆਪੇ, ਕਿਉਂਕਿ ਆਪਾਂ ਮਹਾਰਾਜ ਦੇ ਬੱਚੇ ਹੁੰਦੇ ਹਾਂ ਅਤੇ ਬੱਚਿਆਂ ਨੂੰ ਮਾਂ ਬਾਪ ਉਠਾਉਂਦੇ ਹੁੰਦੇ ਨੇ ਕਿ ਜਿਵੇਂ ਕਿ ਹੁਣ ਮੇਰਾ ਬੱਚਾ ਹਜੇ ਸੁੱਤਾ ਵਾ, ਠੀਕ ਹੈ, ਅਤੇ ਮੈਂ ਉਹਨੂੰ ਆਵਾਜ਼ ਮਾਰਦੀ ਹਾਂ, ਆਵਾਜ਼ ਮਾਰ ਕੇ ਉਠਾਊਂਗੀ। ਅਤੇ ਉਸ ਤਰ੍ਹਾਂ ਹੀ ਆਪਾਂ ਗੁਰੂ ਪਾਤਸ਼ਾਹ ਦੇ ਬੱਚੇ ਹੁੰਦੇ ਹਾਂ ਅਤੇ ਆਪਾਂ ਨੂੰ ਗੁਰੂ ਪਾਤਸ਼ਾਹ ਫਿਰ ਆਪੇ ਆਪ ਉਠਾ ਲੈਂਦੇ ਨੇ ਜਦੋਂ ਕਿ ਆਪਾਂ ਰਾਤ ਨੂੰ ਅਰਦਾਸ ਕਰਕੇ ਸੌਂਦੇ ਹਾਂ। ਅੰਮ੍ਰਿਤ ਵੇਲੇ ਉੱਠਣ ਦੀ ਇਹ ਪੂਰੀ ਵਿਧੀ ਆ ਅਤੇ ਇਹ ਦਾਸ ਦਾ ਇਹ ਬਹੁਤ ਟਾਈਮ ਦਾ ਐਕਸਪੀਰੀਅੰਸ ਹੈ ਜੀ। ਮੈਂ ਬਹੁਤ ਵੀਡੀਓ ਦੇ ਵਿੱਚ ਵੀ, ਲਾਈਵ ਦੇ ਵਿੱਚ ਵੀ ਬਹੁਤ ਦੱਸ ਚੁੱਕੀ ਹਾਂ ਕਿ ਮੈਂ ਬਚਪਨ ਤੋਂ ਹੀ ਇਸ ਰਾਹ 'ਤੇ ਚੱਲੀ ਹੋਈ ਹਾਂ ਕਿ ਮੈਂ ਸੱਤਵੀਂ ਕਲਾਸ ਦੀ ਸਟੂਡੈਂਟ ਹੋਣ ਕਰਕੇ ਮੈਂ ਉਦੋਂ ਦਾ ਅੰਮ੍ਰਿਤ ਪਾਨ ਕੀਤਾ ਹੋਇਆ। ਦੇਖੋ ਤੇ ਜ਼ਿੰਦਗੀ ਇੱਥੋਂ ਤੱਕ ਪਹੁੰਚ ਗਈ ਹੈ ਤੇ ਇੱਥੋਂ ਤੱਕ ਮਹਾਰਾਜ ਜੀ ਜਿਵੇਂ ਜਿਵੇਂ ਲਈ ਆਉਂਦੇ ਨੇ, ਆਪਾਂ ਤੁਰੇ ਆਉਂਦੇ ਹਾਂ। ਤੇ ਦੇਖੋ ਜੀ, ਮੈਂ ਸ਼ਾਮ ਨੂੰ ਆਪਾਂ ਅਰਦਾਸ ਕਰਕੇ ਸੌਂ, ਪੰਜ ਪਾਠ ਚੌਪਾਈ ਸਾਹਿਬ ਦੇ ਕਰ ਲਓ। ਜੇ ਪੰਜ ਨਹੀਂ ਪਾਠ, ਵੈਸੇ ਤਾਂ ਬਾਣੀ ਕਦੇ ਮਿੰਟ ਤੋਲ ਕੇ ਨਹੀਂ ਕੀਤੀ ਜਾਂਦੀ, ਤੇ ਅਰਦਾਸ ਤੁਸੀਂ ਇੱਕ ਵਾਰੀ ਗਲ ਵਿੱਚ ਹਜ਼ੂਰੀਆ ਪਾ ਕੇ ਅਰਦਾਸ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ, ਸਾਨੂੰ ਅੰਮ੍ਰਿਤ ਵੇਲਾ ਸੰਭਾਲਣ ਦੀ ਦਾਤ ਬਖਸ਼ੋ। ਮਹਾਰਾਜ ਫਿਰ ਅੰਮ੍ਰਿਤ ਵੇਲੇ ਦੀ ਦਾਤ ਆਪਣੀ ਝੋਲੀ ਦੇ ਵਿੱਚ ਪਾ ਦਿੰਦੇ। ਇੱਕ ਬਿਲਕੁਲ ਸੌਖਾ ਤੇ ਆਸਾਨ ਜਿਹਾ ਤਰੀਕਾ ਹੈ ਜੀ। ਕੋਈ ਅਲਾਰਮ ਲਾਉਣ ਦੀ ਲੋੜ ਨਹੀਂ, ਕੁਛ ਨਹੀਂ। ਤੁਹਾਨੂੰ ਆਪਣੇ ਆਪ 4 ਵਜੇ ਦਾ ਟਾਈਮ ਦੇਵੋਗੇ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਤੁਹਾਨੂੰ ਆਪਣੇ ਆਪ ਬਾਜਾਂ ਵਾਲਾ ਤੁਹਾਨੂੰ ਬਾਂਹ ਫੜ ਕੇ ਉਠਾ ਲੈਣਗੇ। ਤੇ ਜਦੋਂ ਕਿ ਆਪਾਂ ਅੰਮ੍ਰਿਤ ਪਾਨ ਕਰ ਲੈਂਦੇ ਹਾਂ, ਸ਼ਹੀਦਾਂ ਸਿੰਘਾਂ ਦੀ ਸੇਵਾ ਕਰਨ ਲੱਗ ਜਾਂਦੇ ਹਾਂ, ਜਿਵੇਂ ਕਿ ਬਾਬਾ ਦੀਪ ਸਿੰਘ ਜੀ ਦੀ ਮੈਂ ਸੇਵਾ ਕਰਦੀ ਹਾਂ। ਦੇਖੋ ਜੀ, ਤੇ ਬਾਬਾ ਦੀਪ ਜਦੋਂ ਸ਼ਹੀਦ ਸਿੰਘ ਹੁੰਦੇ ਨੇ ਜਿਹੜੇ, ਉਹ ਪਹਿਲਾਂ ਆਪਣੇ ਘਰੇ 3 ਵਜੇ ਆਉਂਦੇ ਨੇ। ਪਹਿਲੀ ਗੱਲ ਤਾਂ 12 ਵਜੇ ਤੋਂ ਆਪਣੇ ਘਰੇ ਸ਼ਹੀਦ ਆਪਣੇ ਘਰੇ ਪਹਿਰਾ ਦੇਣਾ ਸ਼ੁਰੂ ਕਰ ਦਿੰਦੇ ਨੇ। 3 ਵਜੇ ਆਪਾਂ ਨੂੰ ਉਠਾਉਣਾ ਕਰਦੇ ਨੇ। ਆਪਾਂ ਇੱਕ ਆਲਸੀ ਹੋ ਜਾਂਦੇ ਹਾਂ, ਆਪਾਂ 3 ਵਜੇ ਨਹੀਂ ਉੱਠਦੇ। ਠੀਕ ਹੈ ਜੀ। ਦਾਸ ਦਾ ਪਹਿਲਾਂ ਟਾਈਮ ਸੀਗਾ ਜੀ 2:30 ਵਜੇ ਦਾ ਉੱਠਣ ਦਾ ਆਪਣਾ। ਮੈਂ 2:30 ਵਜੇ ਉੱਠ ਕੇ ਆਪਣਾ ਨਿਤਨੇਮ ਕਰਨਾ ਹੁੰਦਾ ਸੀ, ਤਾਂ ਹੁਣ ਥੋੜ੍ਹਾ ਜਿਹਾ ਸਰੀਰ ਦੇ ਵਿੱਚ ਕੋਈ ਪ੍ਰੋਬਲਮ ਹੋਣ ਕਰਕੇ ਦਾਸ ਦਾ ਟਾਈਮ ਚੇਂਜ ਹੋ ਗਿਆ। ਹੁਣ ਮੈਂ ਸੁਬਾਹ ਦਾ ਹੀ ਟਾਈਮ ਅੰਮ੍ਰਿਤ ਵੇਲਾ ਸੰਭਾਲਦੀ ਹਾਂ ਤੇ 2:30 ਵਜੇ ਦਾ ਟਾਈਮ ਮੈਥੋਂ ਹੁਣ ਨਹੀਂ ਉੱਠ ਹੁੰਦਾ ਕੋਈ ਪ੍ਰੋਬਲਮ ਕਰਕੇ। ਤੇ ਵੈਸੇ ਵੀ ਹੁਣ ਨਾ ਥੋੜ੍ਹਾ ਜਿਹਾ ਆਲਸ ਜਿਹਾ ਕਰ ਜਾਈਦਾ ਕਿ ਰਾਤਾਂ ਛੋਟੀਆਂ ਹੋਣ ਕਰਕੇ ਹੋ ਜਾਂਦਾ ਹੈਗਾ। ਤੇ ਵੈਸੇ ਤੁਸੀਂ ਵੀ ਇੱਦਾਂ ਕਰਿਆ ਕਰੋ ਕਿ ਦਿਨੇ ਆਰਾਮ ਕਰ ਲਿਆ ਕਰੋ ਜੀ, ਸੁਬਾਹ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਿਆ ਕਰੋ। ਅੰਮ੍ਰਿਤ ਵੇਲੇ ਜਾਗਣਾ, ਜੇ ਕੋ ਜਾਗੇ ਨਿਤ, ਇੱਕ ਵਡੇਂਦੀ ਆਰਜਾ, ਦੂਜਾ ਸਾਹਿਬ ਆਵੇ ਚਿੱਤ। ਅੰਮ੍ਰਿਤ ਵੇਲੇ ਸਾਹਿਬ ਇੰਨਾ ਚਿੱਤ ਆਉਂਦਾ, ਬਾਜਾਂ ਵਾਲਾ ਫਿਰ ਆਪਣੀ ਅੰਮ੍ਰਿਤ ਵੇਲੇ ਬਾਂਹ ਫੜਦਾ ਜੀ। ਜਪੁਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਗੁਰੂ ਨਾਨਕ ਪਾਤਸ਼ਾਹ ਆਪਾਂ ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਤੇ ਆਪਣੀਆਂ ਹੁਣ ਪੰਜ ਬਾਣੀਆਂ ਨੇ, ਜੇ ਤੁਸੀਂ ਪੰਜ ਬਾਣੀਆਂ ਨਹੀਂ ਪੜ੍ਹ ਸਕਦੇ ਤਾਂ ਤੁਸੀਂ ਜਪੁਜੀ ਸਾਹਿਬ ਦੀ ਬਾਣੀ ਜ਼ਰੂਰ ਪੜ੍ਹਿਆ ਕਰੋ ਜੀ ਅੰਮ੍ਰਿਤ ਵੇਲੇ ਉੱਠ ਕੇ। ਪਰ ਜਿਹੜੇ ਸਿੰਘ ਅੰਮ੍ਰਿਤਧਾਰੀ ਨੇ, ਮੇਰੀਆਂ ਭੈਣਾਂ ਅੰਮ੍ਰਿਤਧਾਰੀ ਨੇ, ਉਹ ਤਾਂ ਪੰਜ ਬਾਣੀਆਂ ਪੜ੍ਹਦੀਆਂ ਹੀ ਪੜ੍ਹਦੀਆਂ। ਤੇ ਪਰ ਜਿਹੜੇ ਮੇਰੇ ਵੀਰ ਰਹਿਤੀਏ ਸਿੱਖ ਨੇ ਜਾਂ ਕਿ ਜਿਹੜੇ ਬਾਣੀ ਪੜ੍ਹਨਾ ਹਜੇ ਸ਼ੁਰੂ ਕਰਦੇ ਨੇ, ਅੰਮ੍ਰਿਤ ਵੇਲੇ ਜਾਗਣਾ ਸ਼ੁਰੂ ਕਰਦੇ ਨੇ, ਗੁਰੂ ਵਾਲੇ ਬਣਨਾ ਵਾ, ਤੇ ਉਹਨਾਂ ਨੂੰ ਗੁਰੂ ਆਪੇ ਹੀ ਮਿਹਰ ਕਰੂਗਾ। ਉਹ ਤੁਸੀਂ ਅੰਮ੍ਰਿਤ ਵੇਲੇ ਜਾਗਣਾ ਜ਼ਰੂਰ ਸਿੱਖ ਜਾਓਗੇ। ਤੁਸੀਂ ਇਹ ਯੁਕਤੀ ਵਰਤੋ ਕਿ ਸ਼ਾਮ ਨੂੰ ਕਹਿਣ ਲੱਗਿਆ ਮੈਂ ਦੁਬਾਰਾ ਰਿਪੀਟ ਕਰ ਦਿਆਂ ਕਿ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ ਅਤੇ ਵੀਡੀਓ ਦੇ ਵਿੱਚ ਫਿਰ ਵੀਡੀਓ ਵੇਖਦਾ ਨਹੀਂ, ਅਗਲਾ ਕਹਿੰਦਾ ਇੰਨੇ ਮਿੰਟਾਂ ਦੀ ਵੀਡੀਓ ਆ। ਅਤੇ ਵੀਡੀਓ ਧਾਰਮਿਕ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ ਚੈਨਲ 'ਤੇ ਸਿਰਫ ਇੱਕ ਸਿੱਖਿਆ ਦੀ ਵੀਡੀਓ ਹੁੰਦੀ ਆ, ਗੁਰਬਾਣੀ ਪ੍ਰਚਾਰ ਦੀ ਵੀਡੀਓ ਹੁੰਦੀ ਹੈ। ਜਿਹੜੇ ਵੀ ਮੇਰਾ ਭੈਣ ਭਰਾ ਵੀਡੀਓ ਵੇਖਦਾ ਅਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਅੰਮ੍ਰਿਤ ਵੇਲੇ ਉੱਠਣ ਦੀ ਇੱਕ ਸੌਖੀ ਜਿਹੀ ਜੁਗਤੀ ਇਹ ਆ, ਅੰਮ੍ਰਿਤ ਵੇਲੇ ਤੁਸੀਂ ਜਾਗ ਸਕਦੇ ਹੋ। ਅੰਮ੍ਰਿਤ ਵੇਲੇ ਉੱਠਣ ਦਾ ਬਹੁਤ ਫਲ ਮਿਲਦਾ ਆਪਾਂ ਨੂੰ ਅਤੇ ਬਹੁਤ ਹੀ ਮਹਾਰਾਜ ਆਪਾਂ ਨੂੰ ਦਿੰਦੇ ਨੇ ਅਤੇ ਦੇ ਕੇ ਕਦੇ ਪਛਤਾਉਂਦੇ ਨੇ। ਅਤੇ ਬਾਜਾਂ ਵਾਲਾ ਫਿਰ ਆਪਾਂ ਨੂੰ ਆਪਣੇ ਆਪ 4 ਵਜੇ ਉਠਾਲਣਾ ਕਰਦਾ ਅਤੇ ਫਿਰ ਆਪਾਂ ਇਸ਼ਨਾਨ ਪਾਣੀ ਕਰਕੇ ਬਾਣੀ ਜਿੰਨੀ ਆਪਾਂ ਪੜ੍ਹਨੀ ਹੁੰਦੀ ਆਪਾਂ ਪੜ੍ਹ ਸਕਦੇ। ਮੈਂ ਨਹੀਂ ਮਜਬੂਰ ਕਰਦੀ ਤੁਸੀਂ ਇੰਨੀ ਬਾਣੀ ਪੜ੍ਹੋ, ਤੁਸੀਂ ਇੰਨੀ ਬਾਣੀ ਪੜ੍ਹੋ। ਜਿੰਨੀ ਬਾਣੀ ਤੁਸੀਂ ਪੜ੍ਹ ਸਕਦੇ ਹੋ ਉਨੀ ਬਾਣੀ ਪੜ੍ਹਿਆ ਕਰੋ। ਮੈਂ ਤਾਂ ਉਹਨਾਂ ਭੈਣਾਂ ਨੂੰ ਰਿਪਲਾਈ ਕਰਦੀ ਹਾਂ ਜਿਨ੍ਹਾਂ ਨੂੰ ਇਹ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ। ਅੰਮ੍ਰਿਤ ਵੇਲਾ ਸੰਭਾਲਣ ਦੀ ਇੱਕ ਸੌਖੀ ਜਿਹੀ ਜੁਗਤੀ ਦੱਸੀ ਹੈ ਜੀ ਮੈਂ। ਅਤੇ ਹੁਣ ਆਪਾਂ ਵੀਡੀਓ the and ਕਰਦੇ ਹਾਂ ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਅਤੇ ਹੁਣ ਬੁਲਾਉਂਦੇ ਹਾਂ ਫਤਿਹ, ਅਤੇ ਮੇਰੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।